ਇੰਦਰ ਸਿੰਘ ਜੀ।
ਹਾਂਜੀ।
ਗੰਡੀਵਿੰਡ ਦੇ ਰੋਡ ਤੇ ਸਾਡੀ ਪੈਲੀ ਹੈ ਜੀ, ਤੇ ਕੱਲ ਧੱਕੇ ਨਾਲ ਸੇਵਾ ਸਿੰਘ ਤੇ ਰਾਮ ਸਿੰਘ ਹੋਣੀ ਤੇ ਨਾਲ ਅਣਪਛਾਤੇ ਬੰਦੇ ਰਫਲਾਂ ਵਾਲੇ ਤੇ ਧੱਕੇ ਨਾਲ ਵਾਹ ਗਏ ਆ ਪੈਲੀ। ਤੇ ਸਾਡੀ ਪੈਲੀ ਮਾਲਕੀ ਆ ਜੀ, ਜੱਦੀ ਪੁਸ਼ਤੀ, ਤੇ ਬਹੁਤ ਧੱਕਾ ਸਾਡੇ ਨਾਲ ਕਰ ਰਹੇ ਆ ਜੀ। ਪੁਲਿਸ ਨੂੰ ਚਾਹਿ ਕੀਤੀ ਨਿਸ਼ਾਨਗਿਰੀ, ਪੁਲਿਸ ਨੇ ਕਿਹਾ ਸੀ ਵੀ ਜਿੰਨਾ ਇਹ ਹੋਵੇ ਨਾ ਉਹਨਾਂ ਚਿਰ ਕੋਈ ਪੈਲੀ ਨਹੀਂ ਵਾਹ ਸਕਦਾ ਦੋਵਾਂ ਤਰ੍ਹਾਂ ਦੇ ਵਿੱਚੋਂ ਹੀ, ਤੇ ਇਹ ਕੱਲ ਧੱਕੇ ਨਾਲ ਵਾਹ ਕੇ ਗਏ ਆ।
ਦਖਲਅੰਦਾਜ਼ੀ ਹੈਗੀ
ਵਿੱਚ ਪੁਲਿਸ ਦੀ ਵੀ ਹੈਗੀ ਆ, ਤੇ ਸਾਨੂੰ ਸਾਫ਼ ਚਾਹੀਦਾ ਜੀ।
ਅਮਨਪ੍ਰੀਤ ਸਿੰਘ ਜੀ। ਮੇਰੇ ਸਾਡੇ ਰਿਸ਼ਤੇਦਾਰ ਆਏ ਬਹੁਤ ਕਰੀਬੀ, ਇਹਨਾਂ ਦੀ ਨਾ ਪੈਲੀ ਦਾ ਝਗੜਾ ਚੱਲਣ ਡਿਆ ਸੀ ਰਾਮ ਸਿੰਘ ਦੇ ਨਾਲ ਵਾਹਵਾ ਦਿਨਾਂ ਦਾ, ਤੇ ਉਹਦੇ ਚੱਕਰ ਦੇ ਵਿੱਚ ਸਾਨੂੰ ਥਾਣੇ ਵੀ ਸੱਦਿਆ ਸੀ ਇੱਕ ਦਿਨ। ਇਹਨਾਂ ਪਹਿਲਾਂ ਕੋਰਟ ਦੇ ਵਿੱਚ ਉਹਨਾਂ ਕੇਸ ਪਾਇਆ ਤਾਂ ਕੋਰਟ ਦੇ ਵਿੱਚ ਵੀ ਬਰਾਬਰ ਦਾ ਉੱਥੇ ਚੱਲਣ ਡਿਆ, ਉਹਦੀ 3/7 ਤਰੀਕ ਆ। ਉਹਨਾਂ ਇੱਕ ਤਰਫਾ ਸਟੇ ਕਰਾਇਆ ਸੀ ਪੈਲੀ ਦੇ ਉੱਤੇ ਵੀ ਕੋਈ ਵਾਹ ਨਾ ਸਕੇ, ਨਾ ਹੀ ਵਾਹੀਏ ਨਾ ਉਹ ਵਾਹੀਏ। ਉਹਨਾਂ ਥਾਣੇ ਦਰਖਾਸਤ ਦੇ ਕੇ ਇਹਨਾਂ ਨੂੰ ਸੱਦਿਆ, ਉੱਥੇ ਥਾਣੇ ਦੇ ਵਿੱਚ ਮੈਂ ਵੀ ਗਿਆ ਨਾਲ। ਉੱਥੇ ਇਹ ਗੱਲ ਹੋਈ ਵੀ ਸਾਂਝੀ ਤੁਸੀਂ ਰਜਾਮੰਦੀ ਦੇ ਨਾਲ ਆਪਦੀ ਨਿਸ਼ਾਨਦੇਹੀ ਕਰਾ ਲਓ, ਜਿੱਥੇ ਜਿੱਥੇ ਜਿਹਦਾ ਜਿਹਦਾ ਬਣਦਾ ਆਪਦਾ ਰਕਬਾ ਪੂਰਾ ਹੋ ਜਾਊਗਾ। ਮੇਰੀ ਉਹ ਬੰਦੇ ਨਾਲ ਸਵੇਰੇ ਵੀ ਗੱਲ ਹੋਈ ਆ, ਉਹ ਕਹਿੰਦਾ ਕੋਈ ਗੱਲ ਨਹੀਂ ਭਾਜੀ, ਆਪਾਂ ਜਦੋਂ ਕਹੋ ਆਪਾਂ ਨਿਸ਼ਾਨਦਾਹੀ ਮਾਰਕ ਹੋਈ ਆ, ਇੱਥੋਂ ਤੱਕ ਨਿਸ਼ਾਨਦਾਹੀ ਦੇ ਵਿੱਚ ਆ ਵੇਖੋ, ਉਹਦੇ ਸਾਈਨ ਵੀ ਹੋਏ ਆ, ਬਰਾਬਰ ਕਰਾਏ ਦੀ ਮਾਰਕ ਹੋਈ ਆ, ਆ ਵੇਖੋ ਰਾਮ ਸਿੰਘ। ਪਰ ਪਤਾ ਨਹੀਂ ਉਹਨੂੰ ਕੀ ਗੱਲ ਪਤਾ ਕੀ ਨਹੀਂ, ਇਹਨਾਂ ਦੇ ਰੰਜਿਸ਼ ਤਹਿਤ ਆ ਕੇ ਕੱਲ ਦੁਪਹਿਰੇ 15-20 ਬੰਦੇ ਸੀ, ਨਾਲ ਰਾਈਫਲਾਂ ਸੀ ਉਹਨਾਂ ਦੇ ਕੋਲ, ਲਿਆ ਕੇ ਤੇ ਇੱਥੇ ਥਾਂ ਵਾਹ ਗਏ ਆ। ਪਰ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ, ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਣ ਡਈ। ਐਸਐਸਪੀ ਸਾਹਿਬ ਦੇ ਨੌਲੇਜ ਤੇ ਲਿਆਂਦਾ ਅਸੀਂ, ਹੁਣ ਵੀ ਇਹਨੇ ਐਸਐਸਪੀ ਸਾਹਿਬ ਇਨਸਾਫ ਦਿੰਦੇ ਸਾਨੂੰ। ਪੁਲਿਸ ਦੀ ਮੈਨੂੰ ਸ਼ੱਕ ਪੈਂਦਾ ਸ਼ਾਇਦ ਪੁਲਿਸ ਦਾ ਇੱਕ ਥਾਣੇਦਾਰ ਹੈ, ਉਹਨਾਂ ਨੂੰ ਸਹਿ ਸੂਹ ਦਿੰਦਾ ਥੋੜੀ ਬਹੁਤੀ, ਮੈਨੂੰ ਲੱਗਦਾ ਵੀ, ਕਿਉਂਕਿ ਉਹ ਅਸੀਂ ਜਦੋਂ ਉੱਥੇ ਸਾਨੂੰ ਥਾਣੇ ਸੱਦਿਆ ਉਧਰ ਵੀ ਉਹ ਸਾਨੂੰ ਦਬਾਉਂਦਾ ਸੀ ਤੇ ਉਹਨਾਂ ਦੇ ਹੱਕ 'ਚ ਬੋਲਦਾ ਸੀ। ਸਾਡੇ ਉੱਤੋਂ ਉੱਥੋਂ ਲਿਖਤ ਵੀ ਕਰਾਈ ਆ ਰਾਜੀਨਾਮੇ ਦੀ ਵੀ ਸਹਿਮਤੀ ਸਾਡੇ ਨਾਲ ਸਹਿਮਤੀ ਦੇ ਨਾਲ ਅਸੀਂ ਨਿਸ਼ਾਨਦਾਹੀ ਕਰਾ ਲੈਂਦੇ ਹਾਂ। ਪਰ ਇਸ ਦੇ ਬਾਵਜੂਦ ਉਹਨਾਂ ਆ ਕੇ ਧੱਕੇਸ਼ਾਹੀ ਕੀਤੀ ਬਹੁਤ ਜ਼ਿਆਦਾ ਭਾਜੀ।
ਜ਼ਮੀਨ ਧੱਕੇ ਨਾਲ ਵਾਹੁਣ ਦਾ ਮਾਮਲਾ, ਜਿਹੜੇ ਹਥਿਆਰ ਲੈ ਕੇ ਲੋਕ ਜ਼ਮੀਨ ਧੱਕੇ ਨਾਲ ਵਾਹ ਰਹੇ ਆ ਤੇ ਕੀ
ਇਹ ਜਿਹੜੀ ਹੁਣ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇਹ ਗੱਲ ਹੋ ਰਹੀ ਵੀ ਬੰਦਾ ਜ਼ਮੀਨ ਜਿਹੜੀ ਹੈ ਟਰੈਕਟਰ ਨਾਲ ਵਾਹ ਰਿਹਾ ਹੈਗਾ। ਸੋ ਫਸਟ ਟਾਈਮ ਮੇਰੇ ਕੋਲ ਇਹ ਚੀਜ਼ ਆਈ ਹੈਗੀ ਤੇ ਮੈਂ ਦੇਖ ਲੈਂਦਾ ਕਿ ਡਾਕੂਮੈਂਟੇਸ਼ਨ ਮੰਗਾ ਕੇ ਐਸਐਚਓ ਨੂੰ ਪੁੱਛ ਕੇ ਵੀ ਉਹ 'ਚ ਕੀ ਗੱਲ ਹੈਗੀ ਹੈ, ਤੇ ਜੋ ਲੀਗਲ ਹੋਏਗਾ ਉਹਦੇ ਉੱਪਰ ਕੋਈ ਕਾਰਵਾਈ ਕੀਤੀ ਜਾਏਗੀ।
ਇੰਦਰ ਸਿੰਘ ਜੀ।
ਹਾਂਜੀ।
ਗੰਡੀਵਿੰਡ ਦੇ ਰੋਡ ਤੇ ਸਾਡੀ ਪੈਲੀ ਹੈ ਜੀ, ਤੇ ਕੱਲ ਧੱਕੇ ਨਾਲ ਸੇਵਾ ਸਿੰਘ ਤੇ ਰਾਮ ਸਿੰਘ ਹੋਣੀ ਤੇ ਨਾਲ ਅਣਪਛਾਤੇ ਬੰਦੇ ਰਫਲਾਂ ਵਾਲੇ ਤੇ ਧੱਕੇ ਨਾਲ ਵਾਹ ਗਏ ਆ ਪੈਲੀ। ਤੇ ਸਾਡੀ ਪੈਲੀ ਮਾਲਕੀ ਆ ਜੀ, ਜੱਦੀ ਪੁਸ਼ਤੀ, ਤੇ ਬਹੁਤ ਧੱਕਾ ਸਾਡੇ ਨਾਲ ਕਰ ਰਹੇ ਆ ਜੀ। ਪੁਲਿਸ ਨੂੰ ਚਾਹਿ ਕੀਤੀ ਨਿਸ਼ਾਨਗਿਰੀ, ਪੁਲਿਸ ਨੇ ਕਿਹਾ ਸੀ ਵੀ ਜਿੰਨਾ ਇਹ ਹੋਵੇ ਨਾ ਉਹਨਾਂ ਚਿਰ ਕੋਈ ਪੈਲੀ ਨਹੀਂ ਵਾਹ ਸਕਦਾ ਦੋਵਾਂ ਤਰ੍ਹਾਂ ਦੇ ਵਿੱਚੋਂ ਹੀ, ਤੇ ਇਹ ਕੱਲ ਧੱਕੇ ਨਾਲ ਵਾਹ ਕੇ ਗਏ ਆ।
ਦਖਲਅੰਦਾਜ਼ੀ ਹੈਗੀ।
ਵਿੱਚ ਪੁਲਿਸ ਦੀ ਵੀ ਹੈਗੀ ਆ, ਤੇ ਸਾਨੂੰ ਸਾਫ਼ ਚਾਹੀਦਾ ਜੀ।
ਆ।
ਅਮਨਪ੍ਰੀਤ ਸਿੰਘ ਜੀ।
ਕੀ ਗੱਲ?
ਮੇਰੇ ਸਾਡੇ ਰਿਸ਼ਤੇਦਾਰ ਆਏ ਬਹੁਤ ਕਰੀਬੀ, ਇਹਨਾਂ ਦੀ ਨਾ ਪੈਲੀ ਦਾ ਝਗੜਾ ਚੱਲਣ ਡਿਆ ਸੀ ਰਾਮ ਸਿੰਘ ਦੇ ਨਾਲ ਵਾਹਵਾ ਦਿਨਾਂ ਦਾ, ਤੇ ਉਹਦੇ ਚੱਕਰ ਦੇ ਵਿੱਚ ਸਾਨੂੰ ਥਾਣੇ ਵੀ ਸੱਦਿਆ ਸੀ ਇੱਕ ਦਿਨ। ਇਹਨਾਂ ਪਹਿਲਾਂ ਕੋਰਟ ਦੇ ਵਿੱਚ ਉਹਨਾਂ ਕੇਸ ਪਾਇਆ ਤਾਂ ਕੋਰਟ ਦੇ ਵਿੱਚ ਵੀ ਬਰਾਬਰ ਦਾ ਉੱਥੇ ਚੱਲਣ ਡਿਆ, ਉਹਦੀ 3/7 ਤਰੀਕ ਆ। ਉਹਨਾਂ ਇੱਕ ਤਰਫਾ ਸਟੇ ਕਰਾਇਆ ਸੀ ਪੈਲੀ ਦੇ ਉੱਤੇ ਵੀ ਕੋਈ ਵਾਹ ਨਾ ਸਕੇ, ਨਾ ਹੀ ਵਾਹੀਏ ਨਾ ਉਹ ਵਾਹੀਏ। ਉਹਨਾਂ ਥਾਣੇ ਦਰਖਾਸਤ ਦੇ ਕੇ ਇਹਨਾਂ ਨੂੰ ਸੱਦਿਆ, ਉੱਥੇ ਥਾਣੇ ਦੇ ਵਿੱਚ ਮੈਂ ਵੀ ਗਿਆ ਨਾਲ। ਉੱਥੇ ਇਹ ਗੱਲ ਹੋਈ ਵੀ ਸਾਂਝੀ ਤੁਸੀਂ ਰਜਾਮੰਦੀ ਦੇ ਨਾਲ ਆਪਦੀ ਨਿਸ਼ਾਨਦੇਹੀ ਕਰਾ ਲਓ, ਜਿੱਥੇ ਜਿੱਥੇ ਜਿਹਦਾ ਜਿਹਦਾ ਬਣਦਾ ਆਪਦਾ ਰਕਬਾ ਪੂਰਾ ਹੋ ਜਾਊਗਾ। ਮੇਰੀ ਉਹ ਬੰਦੇ ਨਾਲ ਸਵੇਰੇ ਵੀ ਗੱਲ ਹੋਈ ਆ, ਉਹ ਕਹਿੰਦਾ ਕੋਈ ਗੱਲ ਨਹੀਂ ਭਾਜੀ, ਆਪਾਂ ਜਦੋਂ ਕਹੋ ਆਪਾਂ ਨਿਸ਼ਾਨਦਾਹੀ ਮਾਰਕ ਹੋਈ ਆ, ਇੱਥੋਂ ਤੱਕ ਨਿਸ਼ਾਨਦਾਹੀ ਦੇ ਵਿੱਚ ਆ ਵੇਖੋ, ਉਹਦੇ ਸਾਈਨ ਵੀ ਹੋਏ ਆ, ਬਰਾਬਰ ਕਰਾਏ ਦੀ ਮਾਰਕ ਹੋਈ ਆ, ਆ ਵੇਖੋ
ਰਾਮ ਸਿੰਘ। ਪਰ ਪਤਾ ਨਹੀਂ ਉਹਨੂੰ ਕੀ ਗੱਲ ਪਤਾ ਕੀ ਨਹੀਂ, ਇਹਨਾਂ ਦੇ ਰੰਜਿਸ਼ ਤਹਿਤ ਆ ਕੇ ਕੱਲ ਦੁਪਹਿਰੇ 15-20 ਬੰਦੇ ਸੀ, ਨਾਲ ਰਾਈਫਲਾਂ ਸੀ ਉਹਨਾਂ ਦੇ ਕੋਲ, ਲਿਆ ਕੇ ਤੇ ਇੱਥੇ ਥਾਂ ਵਾਹ ਗਏ ਆ। ਪਰ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ, ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਣ ਡਈ। ਐਸਐਸਪੀ ਸਾਹਿਬ ਦੇ ਨੌਲੇਜ ਤੇ ਲਿਆਂਦਾ ਅਸੀਂ, ਹੁਣ ਵੀ ਇਹਨੇ ਐਸਐਸਪੀ ਸਾਹਿਬ ਇਨਸਾਫ ਦਿੰਦੇ ਸਾਨੂੰ। ਪੁਲਿਸ ਦੀ ਮੈਨੂੰ ਸ਼ੱਕ ਪੈਂਦਾ, ਸ਼ਾਇਦ ਪੁਲਿਸ ਦਾ ਇੱਕ ਥਾਣੇਦਾਰ ਹੈ, ਉਹਨਾਂ ਨੂੰ ਸਹਿ ਸੂਹ ਦਿੰਦਾ ਥੋੜੀ ਬਹੁਤੀ, ਮੈਨੂੰ ਲੱਗਦਾ ਵੀ, ਕਿਉਂਕਿ ਉਹ ਅਸੀਂ ਜਦੋਂ ਉੱਥੇ ਸਾਨੂੰ ਥਾਣੇ ਸੱਦਿਆ, ਉਧਰ ਵੀ ਉਹ ਸਾਨੂੰ ਦਬਾਉਂਦਾ ਸੀ ਤੇ ਉਹਨਾਂ ਦੇ ਹੱਕ 'ਚ ਬੋਲਦਾ ਸੀ। ਸਾਡੇ ਉੱਤੋਂ ਉੱਥੋਂ ਲਿਖਤ ਵੀ ਕਰਾਈ ਆ ਰਾਜੀਨਾਮੇ ਦੀ ਵੀ ਸਹਿਮਤੀ, ਸਾਡੇ ਨਾਲ ਸਹਿਮਤੀ ਦੇ ਨਾਲ ਅਸੀਂ ਨਿਸ਼ਾਨਦਾਹੀ ਕਰਾ ਲੈਂਦੇ ਹਾਂ। ਪਰ ਇਸ ਦੇ ਬਾਵਜੂਦ ਉਹਨਾਂ ਆ ਕੇ ਧੱਕੇਸ਼ਾਹੀ ਕੀਤੀ ਬਹੁਤ ਜ਼ਿਆਦਾ ਭਾਜੀ।
ਜ਼ਮੀਨ ਧੱਕੇ ਨਾਲ ਵਾਹੁਣ ਦਾ ਮਾਮਲਾ, ਜਿਹੜੇ ਹਥਿਆਰ ਲੈ ਕੇ ਲੋਕ ਜ਼ਮੀਨ ਧੱਕੇ ਨਾਲ ਵਾਹ ਰਹੇ ਆ ਤੇ ਕੀ
ਇਹ ਜਿਹੜੀ ਹੁਣ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇਹ ਗੱਲ ਹੋ ਰਹੀ ਵੀ ਬੰਦਾ ਜ਼ਮੀਨ ਜਿਹੜੀ ਹੈ ਟਰੈਕਟਰ ਨਾਲ ਵਾਹ ਰਿਹਾ ਹੈਗਾ। ਸੋ ਫਸਟ ਟਾਈਮ ਮੇਰੇ ਕੋਲ ਇਹ ਚੀਜ਼ ਆਈ ਹੈਗੀ ਤੇ ਮੈਂ ਦੇਖ ਲੈਂਦਾ ਕਿ ਡਾਕੂਮੈਂਟੇਸ਼ਨ ਮੰਗਾ ਕੇ ਐਸਐਚਓ ਨੂੰ ਪੁੱਛ ਕੇ ਵੀ ਉਹ 'ਚ ਕੀ ਗੱਲ ਹੈਗੀ ਹੈ ਤੇ ਜੋ ਲੀਗਲ ਹੋਏਗਾ ਉਹਦੇ ਉੱਪਰ ਕੋਈ ਕਾਰਵਾਈ ਕੀਤੀ ਜਾਏਗੀ।